ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਅੱਜ ਤਰੀਕ ਹੈਗੀ ਹੈ ਜੀ ਚਾਰ ਅਗਸਤ ਦੋ ਹਜ਼ਾਰ ਪੱਚੀ, ਸਮਾਂ ਕੁਝ ਬਾਰਾਂ ਕੁ ਵਜੇ ਦਾ ਜੀ ਦੁਪਹਿਰ ਦੇ। ਤੇ ਵੀਰ ਕੋਲ ਦੋ ਵੈੜਾਂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਅੱਜ ਵੀ ਵੀਰ ਨਾਲ ਕਰਦੇ ਹਾਂ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ।
ਤੇ ਦੋ ਵੈੜਾਂ ਵਿਕਾਊ ਸ਼ਾਹ ਜੀ?
ਹਾਂਜੀ, ਦੋ ਦੋਵੇਂ ਸੂਈਆਂ।
ਠੀਕ ਹੈ ਜੀ। ਤੇ ਪਹਿਲਾ ਮਾਲ ਆਪਣਾ?
ਹਾਂਜੀ, ਇਹ ਵੀਰੇ ਵੀ ਅੱਗੇ ਪਹਿਲਾ ਮਾਲ ਤੇ ਥੋੜਾ ਬੂਰੀ ਦਾ ਸੀਗਾ, ਉਹ ਵੀ ਆਪਾਂ ਭੈਣ ਭਰਾ ਨੂੰ ਦੱਸਦੇ ਆ ਕਿ ਦੂਜਾ ਵੀ ਦੁੱਧ ਦਾ ਮੇਰੇ ਵੀਰ ਚ ਆਪਾਂ ਤਾਂ ਝੂਠ ਤਾਂ ਮਾਰਦੇ ਨਹੀਂ ਵੀਰੇ, ਜਿੰਨਾ ਦੁੱਧ ਹੁੰਦਾ ਆਪਾਂ ਤਾਂ ਉਹਨਾਂ ਹੁਣ ਨਾ ਕਈਆਂ ਭੈਣ ਭਰਾ ਫੋਨ ਮੈਨੂੰ ਬੜਾ ਆਇਆ ਅੱਜ ਤੱਕ ਆਉਂਦਾ ਆ, ਉਹ ਕਹਿ ਦਿੰਦੇ ਯਾਰ ਆਹ ਦੁੱਧ ਦਸ ਕਿਲੋ ਹੁੰਦਾ, ਨੌ ਕਿਲੋ ਹੁੰਦਾ, ਫਿਰ ਅਸੀਂ ਲੈ ਲੈਣੀ।
ਹਾਂਜੀ ਹਾਂਜੀ
ਵੀਰੇ ਕਿਲੋ ਦੁੱਧ ਨਾਲ ਤੇ ਫਰਕ ਕੋਈ ਨਹੀਂ ਪੈਂਦਾ। ਜੇ ਮੈਂ ਦਸ ਕਿਲੋ ਬੋਲ ਕੇ ਤੇ ਤੁਹਾਡੇ ਘਰੇ ਜਾ ਕੇ ਅੱਠ ਕਿਲੋ ਨਿਕਲੂ, ਉਹ ਮੇਰੇ ਵਾਸਤੇ ਚੰਗੀ ਗੱਲ ਨਹੀਂ ਗੀ, ਠੀਕ ਆ?
ਹਾਂਜੀ ਹਾਂਜੀ ਸਹੀ ਗੱਲ, ਸਹੀ ਗੱਲ ਵੀਰ ਜੀ।
ਕਿਉਂਕਿ ਸਹੀ ਤਰੀਕੇ ਨਾਲ ਚੱਲਾਂਗੇ ਤੇ ਸਹੀ ਨੂੰ ਸਹੀ ਸਮਝੋ। ਜੇ ਆਪਾਂ ਸੱਤ ਅੱਠ ਕਿਲੋ ਦੱਸਿਆ ਤੇ ਸੱਤ ਅੱਠ ਕਿਲੋ ਨਹੀਂ ਤੁਸੀਂ ਸਮਝੋ ਤੇ ਉਹਨੂੰ ਲਓ। ਹੁਣ ਉਹਨੂੰ ਨਾ ਤਾਂ ਉਹਨੇ ਵੱਧ ਜਾਣਾ, ਜੇ ਆਪਾਂ ਕਹਾਂਗੇ ਬਾਈ ਇਹ ਨੌ ਦਸ ਕਿਲੋ ਮੈਂ ਖਰੀਦ ਲੈਣੀ ਸੀ, ਦੁੱਧ ਥੋੜਾ ਹੈ।
ਹਾਂਜੀ ਹਾਂਜੀ ਖਰੀਦ ਲੈਣੀ, ਸਹੀ ਗੱਲ, ਸਹੀ ਗੱਲ।
ਤੇ ਇਹ ਆ ਵੀ ਇਹ ਫਰਾਡ ਤੋਂ ਬਚੋ। ਕੋਈ ਮਤਲਬ ਤੁਹਾਡੇ ਨਾਲ ਫੇਕ ਕਰਦਾ ਨਾ, ਮੰਨ ਲਓ ਦਸ ਬਾਰਾਂ ਕਿਲੋ ਦੁੱਧ ਦੱਸਦਾ, ਤੁਹਾਡੇ ਘਰੇ ਜਾ ਕੇ ਛੇ ਸੱਤ ਲੀਟਰ ਨਿਕਲਦਾ ਨਾ, ਉਹ ਜੇ ਤੁਹਾਨੂੰ ਪ੍ਰੋਬਲਮ ਆਉਂਦੀ ਆ ਤੇ ਅਗਲੇ ਨੂੰ ਵੀ ਮੁੜ ਕੇ ਆਪਾਂ ਮਾੜਾ ਚੰਗਾ ਬੋਲਦੇ ਆ।
ਹਾਂਜੀ ਹਾਂਜੀ ਅਗਲੇ ਨੂੰ ਵੀ ਆਉਂਦੀ, ਸਹੀ ਗੱਲ, ਸਹੀ ਗੱਲ,
ਸੋ ਇਸ ਕਰਕੇ ਆਪਾਂ ਪਹਿਲੋਂ ਕਹਿੰਦੇ ਆ ਵੀ ਦੁੱਧ ਆਪਾਂ ਓਨਾ ਦੱਸਣਾ ਜਿੰਨਾ ਮੌਜੂਦ ਹੋਊਗਾ, ਜਿੰਨਾ ਹਾਜ਼ਰ ਹੋਊਗਾ, ਠੀਕ ਨੀ?
ਸਹੀ ਗੱਲ, ਬਿਲਕੁਲ ਬਿਲਕੁਲ ਸਹੀ ਗੱਲ ਵੀਰ ਜੀ।
ਹਾਂ, ਇਹ ਆ ਵੀ ਕਿਲੋ ਦੁੱਧ ਨਾਲ ਵੀਰੇ ਨਾ ਫਰਕ ਪੈਣਾ ਲੈਣ ਵਾਲੇ ਨੂੰ, ਨਾ ਪੈਣਾ ਵੇਚਣ ਵਾਲੇ ਨੂੰ।
ਹਮ, ਸਹੀ ਸਹੀ ਗੱਲ ਹੈ ਜੀ।
ਵੇਚਣ ਵਾਲੇ ਨੂੰ ਫਰਕ ਤਾਂ ਪੈਣਾ ਜੇ ਉਹ ਦੋ ਤਿੰਨ ਕਿਲੋ ਦੁੱਧ ਵੱਧ ਦੱਸਦਾ ਏ ਤੇ ਅਗਲਾ, ਕਿਉਂਕਿ ਅੱਜ ਕੱਲ ਵੀਰੇ ਆਨਲਾਈਨ ਦਾ ਜ਼ਮਾਨਾ ਏ, ਜਿਹੜਾ ਆਉਂਦਾ ਏ ਉਹਨੇ ਇੱਕ ਇਹ ਬੰਦੇ ਨੇ ਦੋ ਟਾਈਮ ਚੋਣੀ ਦਿਨੇ ਆਮ ਧਾਰਾਂ ਮਾਰਨੀਆਂ, ਚਾਹੇ ਸ਼ਾਮਾਂ ਨੂੰ ਚੋ ਕੇ ਤੇ ਅਗਲੇ ਨੇ ਲੱਦ ਲੈਣੀ ਹੁੰਦੀ ਆ।
ਹਾਂਜੀ, ਆਨਲਾਈਨ, ਸਹੀ ਗੱਲ ਹੈ, ਲੱਦ ਲੈਣੀ, ਸਹੀ, ਬਿਲਕੁਲ ਗੱਲ।
ਤੇ ਹਰ ਕੋਈ ਮੇਰੇ ਭੈਣ ਭਰਾ ਟਾਈਮ ਟੂਮ ਲਾ ਕੇ ਹਰ ਕੋਈ ਦੁੱਧ ਪੂਰਾ ਕਰ ਦਿੰਦੇ ਆ। ਅੱਜ ਕੱਲ ਦੁੱਧ ਪੂਰਾ ਸਹੀ ਕੋਈ ਵੀਰੇ ਚੱਲਦਾ ਏ। ਇਸ ਕਰਕੇ ਆ ਕਿ ਦੁੱਧ ਆਪਾਂ ਓਨਾ ਹੀ ਦੱਸਣਾ ਵਾ ਜਿੰਨਾ ਹੈਗਾ ਵਾ।
ਹਾਂਜੀ
ਜੇ ਆਪਾਂ ਸੱਤ ਅੱਠ ਕਿਲੋ ਬੋਰੀ ਦਾ ਦੱਸਿਆ ਸੀ, ਉਹਨਾਂ ਦੁੱਧ ਸੱਤ ਅੱਠ ਕਿਲੋ ਹੀ ਆ, ਉਹਨੇ ਨਾ ਤਾਂ ਦਸ ਬਣ ਜਾਣਾ ਸੀ। ਸੋ ਇਸ ਕਰਕੇ ਥੋੜਾ ਜ਼ਿਆਦਾ ਸੌਦੇ ਦੀ ਰਚਨ ਜੀ ਰਹਿ ਗਈ ਆ ਮੇਰੀ, ਤੇ ਬਾਕੀ ਕੋਈ ਗੱਲ ਨਹੀਂ, ਆਪਾਂ ਨਾ ਉਹਦੇ ਘਰੇ ਵੀ ਰੱਖਣਾ, ਕੋਈ ਏਡੀ ਗੱਲ ਨਹੀਂ ਉਹਦੀ।
ਹਾਂਜੀ ਠੀਕ ਠੀਕ ਹੈ, ਠੀਕ ਹੈ। ਤੇ ਕਰੀਏ ਜੀ ਵੀਰ ਜੀ ਗੱਲ ਆਪਾਂ ਵੈੜਾਂ ਦੀ ਡਿਟੇਲ ਸ਼ੁਰੂ।
ਹਾਂਜੀ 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 ਵੀਰ ਜੀ, ਇਹ ਛੇ ਦੰਦ ਆ, ਮਗਰ ਇਹਦੇ ਵੱਛੀ ਜੀ।
ਛੇ ਦੰਦ ਹੈ ਨਾ ਜੀ, ਮਗਰ ਵੱਛੀ ਹੈ ਜੀ।
ਹਾਂ, ਵੱਛੀ ਇਹਦੇ ਮਗਰ ਹੈਗੀ ਜੇ ਡੈਨਮਾਰਕ ਦੇ ਸੀਮਨ ਦੀ, ਉਹ ਆਪਾਂ ਆਪਾਂ ਡਿਟੇਲ ਲੈ ਦਾਂਗੇ ਨਾ, ਚੰਗੇ ਸੀਮਨ ਦੀ ਆ।
ਠੀਕ ਹੈ ਜੀ,
ਤੇ ਇਹ ਮੂੰਹ ਪਿਓਰ ਛੇ ਦੰਦ ਆਪਾਂ ਚੈੱਕ ਕਰਵਾ ਦਾਂਗੇ।
ਠੀਕ ਹੈ ਜੀ।
ਦੂਜਾ ਸੂਆ ਏ, ਇਹਦੇ ਥੱਲੇ ਵੀਰ ਜੀ ਝੂਠ ਮਰਾਉਣਾ ਕਿਸੇ ਨੇ ਤੇ ਚੌਵੀ ਪੱਚੀ ਆ, ਤੇ ਸਚਾਈ ਤੇ ਰਹਿਣਾ ਤੇ ਫਿਰ ਵੀਹ ਕਿਲੋ ਦੁੱਧ ਆ।
ਦੂਜਾ ਸੂਆ। ਹਾਂਜੀ, ਵੀਹ ਕਿਲੋ ਪੱਕਾ ਹੈ ਨਾ ਜੀ।
ਹਾਂ, ਵੀਹ ਕਿਲੋ, ਤੇ ਫਿਰ ਵੀ ਆਪਾਂ ਉਹ ਚੋਂ ਵੀ ਅਠਾਰਾਂ ਕਿਲੋ ਹੀ ਕਹਿਣਾ ਏ।
ਠੀਕ ਹੈ ਜੀ।
ਹਾਂ, ਆਪਾਂ ਦੁੱਧ ਵੀਰੇ ਉਹ ਦੱਸਣਾ ਹੈ ਜਿਹੜਾ ਆਪਾਂ ਅਗਲੇ ਨੂੰ ਮਨਾ ਕੇ ਦੇ ਦਈਏ। ਮੇਰੀ ਕੋਸ਼ਿਸ਼ ਹਰ ਭੈਣ ਭਰਾ ਨਾਲ ਇਹੋ ਰਹਿੰਦੀ ਆ ਕਿ ਇੱਥੇ ਆਓ, ਚੋ, ਤਸੱਲੀ ਕਰੋ, ਫਿਰ ਲੈ ਕੇ ਜਾਓ, ਠੀਕ ਆ?
ਹਾਂਜੀ ਹਾਂਜੀ ਤਸੱਲੀ ਕਰੋ, ਸਹੀ ਗੱਲ ਹੈ ਜੀ।
ਆਪਾਂ ਲੀਟਰ ਮਰਾ ਕੇ ਦਾਂਗੇ ਦੁੱਧ ਦੇ, ਕੋਈ ਇਹ ਨਹੀਂ ਆਪਣਾ ਹੈਗਾ ਵੀ ਆਪਾਂ ਇੱਥੋਂ ਕਰਕੇ ਸੌਦਾ ਤੇ ਦਵਾ ਦਵ ਟੈਂਪੂ ਕਰਕੇ ਲਦਾ ਕੇ ਤੇ ਭੇਜ ਦਾਂਗੇ।
ਹਾਂਜੀ, ਸਹੀ ਗੱਲ, ਬਿਲਕੁਲ ਸਹੀ ਗੱਲ।
ਜ਼ਿਆਦਾਤਰ ਆਪਣੇ ਤੋਂ ਘਰਾਂ ਵਾਲੇ ਮਾਲ ਲੈਂਦੇ ਆ ਤੇ ਲਾਗੇ ਬੰਨੇ ਵਾਲੇ ਲੈਂਦੇ ਆ।
ਹਾਂਜੀ, ਲਾਗੇ ਬੰਨੇ ਵਾਲੇ।
ਹਾਂ, ਉਹ ਆਪਦੀ ਤਸੱਲੀ ਕਰਕੇ ਖੜਦੇ ਆ। ਜਿਹੜਾ ਵੀ ਡੰਗਰ ਆਪਾਂ ਝੂਠ ਨਾ ਆਪਣਾ ਨਿਕਲੋ, ਜੋ ਵੀ ਦੱਸਾਂਗੇ।
ਠੀਕ ਹੈ ਜੀ।
ਦੁੱਧ ਵੀਹ ਕਿਲੋ ਤੋਂ ਵੀਰੇ ਦੇ ਪਲੱਸ ਆ, ਇੱਥੇ ਉਹ ਕੋਈ ਆਊ ਤੇ ਵੀਹ ਬਣਾ ਦਾਂਗੇ, ਜੇ ਕੋਈ ਗਰੰਟੀ ਲਊਗਾ ਮੇਰਾ ਭੈਣ ਭਰਾ, ਭਾਈ ਗਰੰਟੀ ਆਪਾਂ ਦਿੰਦੇ ਨਹੀਂ ਕਿਸੇ ਦੇ ਘਰ ਦੀ ਭਰਾਵਾ, ਮੁੜ ਕੇ ਜੱਬ ਪਾ ਲੈਂਦੇ ਲੋਕ, ਕਿਉਂਕਿ ਅੱਜ ਕੱਲ ਸਮਾਂ ਵੀ ਇਹੋ ਜਿਹਾ ਚੱਲਦਾ ਪਿਆ ਵੀ ਮੌਸਮ ਦੇ ਹਿਸਾਬ ਨਾਲ ਵੀ ਬੁਖਾਰ ਬਖੂਰ ਡੰਗਰ ਨੂੰ ਹੋ ਜਾਂਦਾ ਹੈ।
ਹਾਂਜੀ, ਸਹੀ ਗੱਲ, ਸਹੀ ਗੱਲ, ਹੋ ਜਾਂਦਾ ਹੋ ਜਾਂਦਾ।
ਤੇ ਅਠਾਰਾਂ ਉੱਨੀ ਕਿਲੋ ਦੁੱਧ ਤੇ ਜਿਸ ਤਰ੍ਹਾਂ ਮਰਜ਼ੀ ਪਾਣੀ ਵਾਂਗੂ ਕੋਈ ਲਾਈ ਜਾਵੇ ਨਾ।
ਠੀਕ ਹੈ ਜੀ। ਕਰਾ
ਬਾਕੀ ਇਹਨੂੰ ਸੂਈ ਨੂੰ ਅੱਜ ਕੋਈ ਮੰਨ ਲਓ ਦਸ ਗਿਆਰਾਂ ਦਿਨ ਹੋ ਗਏ ਜੀ।
ਸੂਈ ਨੂੰ ਦਸ ਗਿਆਰਾਂ ਦਿਨ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ ਜੀ। ਕਰਾਓ ਜੀ ਚੈੱਕ ਸ਼ਾਹ ਜੀ। ਡਿਟੇਲ ਵੀਰ ਜੀ ਇਹਦੀ ਫਿਰ ਤੋਂ ਇੱਕ ਵਾਰੀ ਸਾਂਝੀ ਕਰ ਦਿਓ।
ਇਹ ਵੀਰੇ ਦੂਜਾ ਦੂਜਾ ਸੂਆ, ਛੇ ਦੰਦ ਦਾ, ਪਿਓਰ ਛੇ ਦੰਦ ਦਾ।
ਦੂਸਰਾ ਸੂਆ। ਹਾਂਜੀ, ਛੇ ਦੰਦ ਪਿਓਰ।
ਉਹ ਜੇ ਕਹੋਗੇ ਤੇ ਵੀਡੀਓ ਚੈੱਕ ਕਰਾ ਦਾਂਗੇ, ਜੇ ਕੋਈ ਭੈਣ ਭਰਾ ਇੱਥੇ ਆਣ ਕੇ ਚੈੱਕ ਕਰੂ ਤੇ ਉਹ ਕਰ ਸਕਦਾ ਹੈ, ਤਸੱਲੀ ਕਰ ਸਕਦਾ।
ਠੀਕ ਹੈ ਜੀ, ਆਪਣੀ ਤਸੱਲੀ ਕਰ ਸਕਦਾ ਜਿੱਦਾਂ ਮਰਜ਼ੀ, ਹੈ ਨਾ ਜੀ।
ਇੱਕ ਨਾ ਵੀਰੇ ਫੋਨ ਬੜਾ ਆਉਂਦਾ ਵਾ ਭੈਣ ਭਰਾਵਾਂ ਦਾ, ਵੱਛੀਆਂ ਆਈਆਂ ਗਾਵਾਂ ਲੋਕੀ ਜ਼ਿਆਦਾਤਰ ਮੰਗਦੇ ਆ, ਕਿਉਂਕਿ ਇੱਕ ਦੀਆਂ ਦੋ ਬਣ ਜਾਂਦੀਆਂ।
ਹਾਂਜੀ
ਸੋ ਇਹ ਭੈਣ ਭਰਾਵਾਂ ਲਈ ਮੌਕਾ ਹੈ, ਦੋਵੇਂ ਵਹਿੜਾਂ ਨੇ, ਦੋਵੇਂ ਦੰਦਾਂ ਚ ਤੇ ਦੋਵੇਂ ਦੇ ਮਗਰੀ ਵੱਛੀਆਂ, ਵੱਛੀਆਂ ਵੀ ਬਹੁਤ ਚੰਗੀਆਂ ਨੇ ਮਗਰ ਸੰਗੇ ਸੇ ਮੰਦੇ।
ਹਾਂਜੀ ਹਾਂਜੀ ਹਾਂਜੀ। ਠੀਕ ਠੀਕ ਹੈ ਜੀ। ਆ ਚੰਗੇ ਸੀਮਨ ਦੀਆਂ ਹਨਾ ਜੀ।
ਹਾਂਜੀ ਹਾਂਜੀ, ਆਹ ਵੀ ਬਹੁਤ ਚੰਗੀਆਂ ਨੇ।
ਠੀਕ ਹੈ। ਲਓ ਜੀ, ਕਰੋ ਜੀ ਚੈੱਕ ਕੁਆਲਿਟੀ। ਠੀਕ ਸ਼ਾਹ ਜੀ।
ਜ਼ਿਆਦਾਤਰ ਹੀ ਫੋਨ ਭੈਣ ਭਰਾਵਾਂ ਦਾ ਆਉਂਦਾ ਵੀ ਵੱਛੀ ਵਾਲੀ ਗਾਂ ਲੈਣੀ। ਕੋਸ਼ਿਸ਼ ਹਰ ਇੱਕ ਭੈਣ ਭਰਾ ਦੀ ਹੁੰਦੀ ਵੀ ਪੈਸੇ ਤਾਂ ਉਹ ਲਾਉਣੇ ਆ ਵੀ ਚਲੋ ਖਾ ਪੀ ਕੇ ਨਾਲ ਡੰਗਰ ਦੇ ਚਲੋ ਗਾਂ ਡੰਗਰ ਦੋ ਬਣ ਜਾਂਦੇ ਹਨਾ।
ਵੱਛੀ ਵਾਲੀ ਗਾਂ। ਹਾਂਜੀ ਹਾਂਜੀ ਹਾਂਜੀ, ਬਣ ਜਾਂਦੇ ਬਣ ਜਾਂਦੇ ਸ਼ਾਹ ਜੀ।
ਹਾਂ, ਤਾਂ ਕਰਕੇ ਵੀ ਦੁੱਧ ਵੀ ਭੈਣ ਭਰਾ ਨੇ ਉਹੀ ਪਿਆਉਣਾ ਵਾ ਫਲ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਜਾਂ ਵੀ ਫੇਸ ਦੀ ਕੁਆਲਿਟੀ ਇੱਕ ਵਾਰੀ ਫੇਰ ਤੁਹਾਨੂੰ ਚੈੱਕ ਕਰਾ ਦਿਓ ਮਾੜੀ। ਐ ਕਿਵੇਂ ਸ਼ਾਹ ਜੀ, ਸੀਲ ਸਲਾਗ ਥਣ ਥੁਣ ਕਿਵੇਂ?
ਹਾਂਜੀ ਹਾਂਜੀ, ਪੂਰੀ ਸੀਸਾ ਦਾ ਦੇਖੋ, ਫੁਲਕਾਰੀਆਂ ਵਾਂਗੂ ਕਢਾਈ ਹੋਈ ਜਿੱਦਾਂ, ਦੇਖੋ ਵੇਨ ਵੂਨ ਕਿੰਨੀਆਂ ਵਧੀਆ ਸੋਹਣੀਆਂ ਬਹਾਨੇ ਤੋਂ ਉੱਭਰੀਆਂ। ਹਾਂ ਹਾਂ, ਪੂਰੀ ਸੀਲ ਸਾਊ ਆ।
ਲਓ ਜੀ, ਕਰੋ ਜੀ ਚੈੱਕ। ਧਾਰ ਧੂਰ ਰੋਕੇ ਹਨਾ ਜੀ।
ਮੈਂ ਕਹਿੰਦਾ ਵੀ ਗੱਲ ਕਰਨ ਵਾਲੀ ਨਹੀਂ ਤੇ
ਠੀਕ ਹੈ ਸ਼ਾਹ ਜੀ। ਲਓ ਜੀ, ਕਰ ਲਓ ਜੀ ਚੈੱਕ।
ਬਹੁਤ ਵਧੀਆ ਚਵਾਈ ਜੀ।
ਬਹੁਤ ਵਧੀਆ ਜੀ। ਤੇ ਮਗਰ ਹੈਗੀ ਹੈ ਜੀ ਵੱਛੀ।
ਹਾਂਜੀ, ਮਗਰ ਵੱਛੀ ਹੈ ਜੀ।
ਲਓ ਜੀ, ਕੁਆਲਿਟੀ ਕਰੋ ਚੈੱਕ। ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਵੀ ਜੀ ਜਿਸ ਤਰ੍ਹਾਂ ਲੋਕੀ ਬਾਜ਼ਾਰ ਦੇ ਹਿਸਾਬ ਨਾਲ ਬਾਹਰ ਮੰਗੀ ਮੁੰਗੀ ਜਾਂਦੇ ਆ, ਲੱਖ ਪਚਾਨਵੇਂ, ਪਚਾਸੀ, ਅੱਸੀ ਵੇਂਦੇ ਹੀ ਆ ਆਪਾਂ।
ਹਾਂਜੀ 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 ਹਾਂਜੀ।
ਇਹਦਾ ਵੀ ਜੀ ਅੱਸੀ ਹਜ਼ਾਰ ਚ ਮਾਨਤਾਨ ਕਰਦਾ ਕਿਸੇ ਨੇ ਕਰਾਉਣਾ ਤੇ।
ਅੱਸੀ ਹਜ਼ਾਰ ਦੇ ਵਿੱਚ ਮਾਨ।
ਇਹ ਹਾਂ ਨਾ ਇੱਕ ਵੀਰੇ ਮੇਰੀ ਹੱਥ ਬੰਨ ਕੇ ਬੇਨਤੀ ਸੱਚ ਭੈਣ ਭਰਾਵਾਂ ਗਾੜੀ ਤੇ ਆਪਾਂ ਜਿਹੜਾ ਫਿਕਸ ਰੇਟ ਪਾਤਾ ਨਾ, ਉਹਦੇ ਜੋ ਆਪਾਂ ਛੋੜ ਕਰਨੀ, ਹਾਂ ਇੰਨਾ ਕਰ ਸਕਦਾ ਮੈਂ ਵੀ ਜਿੱਥੇ ਮੈਂ ਪੰਜ ਸੌ ਰੁਪਇਆ ਛੋੜ ਕਹੀ ਆ, ਵੱਧ ਤੋਂ ਵੱਧ ਘਰੇ ਆਏ ਭੈਣ ਭਰਾ ਦਾ ਮਾਣ ਆ ਵੀ ਮੈਂ ਹਜ਼ਾਰ ਕਰ ਦੂੰਗਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ,
ਇਹਦੋਂ ਵੱਧ ਵੀਰੇ ਛੋੜ ਨਹੀਂ ਜਿਹੜੀ, ਇਹ ਫਿਕਸ ਰੇਟ ਹੋਣੇ ਜੀ।
ਠੀਕ ਹੈ ਜੀ।
ਕਿਉਂਕਿ ਜੇ ਮੈਂ ਇਹਦਾ ਰੇਟ ਪਾਤਾ ਤੇ ਕਿਸੇ ਨੇ ਆਖਣਾ ਵੀਰੇ ਸੱਠ ਲੈ ਲਾ, ਕਿਸੇ ਨੇ ਆਖਣਾ ਪੈਂਹਠ ਲੈ ਲਾ, ਬੜਾ ਵੀਰੇ ਭੈਣ ਭਰਾ ਤੋੜ ਭੰਨ ਚ ਪੈਂਦੇ ਆ। ਤੇ ਜੇ ਮੈਂ ਇਹਦਾ ਹੀ ਚੁੱਕ ਕੇ ਪਚਾਨਵੇਂ ਹਜ਼ਾਰ ਰੁਪਇਆ ਪਾ ਦੂੰਗਾ ਜਾਂ ਲੱਖ ਪਾ ਦੂੰਗਾ, ਫਿਰ ਸੌਦਾ ਕਰਾਂਗੇ, ਜਾਂ ਫਿਰ ਕਮੈਂਟ ਵਾਲੇ ਭੈਣ ਭਰਾ ਵੀ ਕਹਿਣਗੇ ਯਾਰ ਇੰਨੇ ਦੀ ਤਾਂ ਗਾਂ ਨਹੀਂ, ਇਹੋ ਜੀ ਸੱਠ ਦੀ ਮਿਲਦੀ, ਇਹੋ ਜੀ ਸੱਤਰ ਦੀ ਮਿਲਦੀ ਆ, ਇਹੋ ਜੀ ਉੱਥੋਂ ਅੱਸੀ ਦੀ ਮਿਲਦੀ ਆ, ਕਈ ਭੈਣ ਭਰਾ ਹਨਾ ਕਹਿੰਦੇ ਆ।
ਹਾਂਜੀ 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 ਹਾਂਜੀ, ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ, ਕਹਿੰਦੇ ਆ ਜੀ।
ਇਹ ਜੈਕਸ ਨੂੰ ਵੀਰੇ ਛਿਹੱਤਰ ਹਜ਼ਾਰ ਦੀ ਗਾਂ ਹੋਣੀ ਜੀ, ਉਹਦੇ ਚੋਂ ਪੰਜ ਸੌ ਰੁਪਇਆ ਛੋੜ ਹੋਊਗੀ, ਪਹੁੰਚ ਅਗਲੇ ਦੀ ਹੋਊਗੀ, ਆਪਣੀ ਨਹੀਂ ਹੋਊਗੀ।
ਯੈਸ ਨੋ ਛਿਹੱਤਰ ਹਜ਼ਾਰ। ਠੀਕ ਹੈ ਜੀ, ਠੀਕ ਹੈ ਜੀ।
ਜੇ ਕਹਿੰਦੇ ਪਹੁੰਚ ਕਰਾਉਣੀ ਫਿਰ ਦੋ ਘੱਟ ਅੱਸੀ ਦੀ ਹੋਊਗੀ, ਠੀਕ ਆ।
ਦੋ ਘੱਟ ਅੱਸੀ ਦੀ ਫਿਰ। ਠੀਕ ਹੈ ਜੀ,
ਜੇ ਪੰਜ ਸੌ ਰੁਪਇਆ ਛੋੜ ਕਰਾਂਗੇ, ਬਾਕੀ ਆਏ ਗਏ ਭੈਣ ਭਰਾ ਤੁਹਾਨੂੰ ਫੇਰ ਕਿਹਾ ਵੀ ਆਏ ਗਏ ਭੈਣ ਭਰਾ ਦਾ ਪੰਜ ਸੌ ਰੁਪਇਆ ਹੋਰ ਮਾਨ ਕਰ ਦਾਂਗੇ ਆਪਾਂ ਇਹਦੇ ਚੋਂ।
ਮਾਣ ਕਰਨਾ। ਠੀਕ ਹੈ ਜੀ।
ਹਾਂ, ਬਾਕੀ ਵੀਰ ਜੀ ਆਪਾਂ ਦੇਣ ਲੈਣਾ ਰੇਟ ਪਾਏ ਵੇਖ ਲਓ, ਵੀਹ ਬਾਈ ਕਿਲੋ ਵਾਲੀ ਵੱਛੀ ਆ, ਦੁੱਧ ਇਹਨੇ ਚੌਵੀ ਪੱਚੀ ਕਿਲੋ ਕਰਨਾ ਹੈ, ਬਾਕੀ ਹਾਜ਼ਰ ਦੁੱਧ ਜਿੰਨਾ ਆਪਾਂ ਤੋਂ ਓਨਾ ਦੱਸਾਂਗੇ।
ਹਾਂਜੀ। ਕਿੰਨੇ ਦਸ ਦਿਨ ਹੋ ਗਏ ਸੂਈ ਨੂੰ ਹਨਾ ਜੀ?
ਹਾਂ, ਦਸ ਦਿਨ ਹੋ ਗਏ ਆ। ਹੁਣ ਆਪਾਂ ਆਮ ਹੀ ਵੀਡੀਓ ਵੇਖਦੇ ਆ, ਪੌਣੇ ਵੀ ਆ ਵੀ ਐਡੇ ਐਡੀਆਂ ਵੱਛੀਆਂ ਦਾ ਲੋਕੀ ਬਾਹਰ ਲੱਖ ਲੱਖ ਪਚਾਨਵੇਂ ਪਚਾਨਵੇਂ ਹਜ਼ਾਰ ਰੁਪਏ ਮੁੱਲ ਕਰਦੇ ਆ।
ਠੀਕ ਹੈ ਜੀ। ਪਾਈ ਜਾਂਦੇ ਪਾਈ ਜਾਂਦੇ ਸ਼ਾਹ ਜੀ।
ਓਰੀਜਨਲ ਦੂਜਾ ਸੂਆ, ਛੇ ਦੰਦ, ਤੇ ਕੁਆਲਿਟੀ ਚੈੱਕ ਕਰ ਲਓ ਵੱਛੀ ਦੀ, ਕੱਦ ਬੇੜ ਦੀ ਵੇਖ ਲਓ, ਬੇਲ ਵੇਖ ਲਓ ਵੈੜ ਦੀ।
ਠੀਕ ਹੈ ਜੀ। ਹਾਂਜੀ ਹਾਂਜੀ, ਪੂਰੀ। ਬਾਕੀ ਕੋਈ ਭਰਾ ਆਉਣਾ ਹੈ ਪੂਰੀ ਪੂਰੀ ਸ਼ਾਹ ਜੀ, ਬਾਕੀ ਕੋਈ ਭਰਾ ਆਪਣੀ ਤਸੱਲੀ ਕਰ ਸਕਦਾ ਆਣ ਕੇ, ਹਨਾ, ਜਿੱਦਾਂ ਮਰਜੀ।
ਹਾਂ, ਪੂਰੀ ਓਕੇ ਆ। ਮੈਂ ਨਾ ਜਿੰਨੇ ਵੀਰੇ ਪੈਸੇ ਲਾਉਣੇ ਆ, ਆਪਾਂ ਪਾਟਾ ਨੋਟ ਬਾਹਰ ਕੱਢ ਦੇਣਾ ਵਾ। ਜਿੰਨੇ ਪੈਸੇ ਲਾਉਣੇ, ਮੇਰੀ ਲੋ ਜਿੰਨੀ ਦੀ ਮਰਜ਼ੀ ਤਸੱਲੀ ਕਰੇ।
ਠੀਕ ਹੈ ਜੀ,
ਭਾ ਮੈਂ ਨਹੀਂ ਕਹਿੰਦਾ ਭਾਵੇਂ ਇੱਕ ਭੈਣ ਭਰਾ ਨੇ ਗਾਂ ਖਰੀਦੀ, ਭਾਵੇਂ ਉਹ ਚਾਰ ਭੈਣ ਭਰਾ ਦੇ ਨਾਲ ਲੈ ਕੇ ਆਪਦੀ ਤਸੱਲੀ ਕਰਕੇ ਖੜੇ ਮੇਰਾ ਭੈਣ।
ਤਸੱਲੀ ਕਰਕੇ ਖੜੇ ਪੈਸੇ ਲਾਉਣੇ ਲਈ।
ਹਾਂ, ਆਪਾਂ ਤੇ ਇਹੋ ਕਹਿੰਦੇ। ਹਾਂਜੀ,
ਚਲੋ ਜੀ, ਅਗਲੇ ਦਿਓ ਪਸ਼ੂ ਜਾਨਵਰ।
ਇਹ ਵੀਰ ਜੀ ਇਹ ਪਹਿਲਾ ਸੂਆ ਜੀ, ਇਹ ਓਰੀਜਨਲ ਚਾਰ ਦੰਦ ਜੀ, ਮਗਰ ਇਹਦੇ ਵੱਛੀ ਜੇ।
ਪਹਿਲਾ ਸੂਆ ਜੀ, ਓਰੀਜਨਲ ਚਾਰ ਦੰਦ, ਮਗਰ ਵਛੀ, ਚੰਗੀ ਬਰੀਡ ਦੀ ਹੈ ਨਾ ਜੀ, ਪੂਰੀ ਕੁਆਲਿਟੀ ਦੇ ਸਨੋਮੈਨ।
ਹਾਂਜੀ, ਚੰਗੀ ਬਰੀਡ ਦੀ ਆ, ਆਪ ਇਹ ਸਨੋਮੈਨ ਦੀ ਜੀ। ਹਾਂਜੀ,
ਲਓ ਜੀ, ਕਰੋ ਜੀ ਚੈੱਕ,
ਫੇਸ ਵੇਖੋ ਵੱਛੀ ਦਾ।
ਬਹੁਤ ਸੋਹਣਾ ਫੇਸ।
ਹਾਂ, ਬਾਕੀ ਆਪਾਂ ਦੰਦ ਵੀ ਚੈੱਕ ਕਰਵਾ ਦਿੰਦੇ ਭੈਣ ਭਰਾਵਾਂ ਨੂੰ। ਚਾਰ ਦੰਦ ਓਰੀਜਨਲ, ਇੱਕ ਦੋ ਤਿੰਨ ਚਾਰ, ਕੰਨੀਆਂ ਖੜੀਆਂ, ਚਾਰ ਦੰਦ ਵੱਛੀ ਜੇ।
ਠੀਕ ਹੈ, ਠੀਕ ਹੈ ਜੀ। ਤੇ ਕਿਵੇਂ ਸੀਲ ਸਲੱਗ?
ਮੈਂ ਕਹਿੰਦਾ ਵੀ ਵੀਰੇ ਗੱਲ ਕਹਿਣ ਵਾਲੀ ਨਹੀਂ।
ਕਿੰਨਾ ਦੁੱਧ ਦੱਧ ਵੀਰ ਜੀ ਥੱਲੇ?
ਇਹਦੇ ਥੱਲੇ ਵੀਰ ਜੀ ਅਠਾਰਾਂ ਲੀਟਰ ਦੁੱਧ ਹੋਊਗਾ।
ਅਠਾਰਾਂ ਲੀਟਰ ਦੁੱਧ।
ਹਾਂਜੀ, ਅਠਾਰਾਂ ਕਿਲੋ ਦੁੱਧ ਦੇ ਥੱਲੇ ਜਾਣੀ ਕਿ ਤਿਆਰ ਹੋਊਗਾ।
ਹਾਂਜੀ,
ਤੇ ਦੁੱਧ ਉਸ ਤਰ੍ਹਾਂ ਵੱਛੀ ਥੱਲੇ ਥੋੜਾ ਜਿਹਾ ਜ਼ਿਆਦਾ ਸੀ, ਇੱਕ ਤਾਂ ਉੱਪਰੇ ਥਾਂ ਦਾ ਕਰ ਕਰ ਗਈ ਆਣਕ ਕੈਮਰੇ ਡਰਦੀ ਥੋੜਾ ਜਿਹਾ, ਇਹ ਨਾ ਉੱਪਰੇ ਥਾਂ ਦਾ ਕਰਦੀ ਥੋੜਾ ਜਿਹਾ ਨਾ, ਆਈ ਆ ਦੋ ਕੁ ਦਿਨ ਹੋਏ ਦਿਹਾੜੀ ਕਾਈ ਨੂੰ, ਤੇ ਉੱਪਰੇ ਥਾਂ ਦਾ ਡੰਗਰ ਤੁਹਾਨੂੰ ਪਤਾ ਜਿਹੜਾ ਘਰ ਹੋ ਜਾ ਉਹ ਘਰ ਜਾਂਦਾ ਹੈ।
ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ। ਹਾਂਜੀ, ਹੋ ਜਾਂਦਾ, ਹੋ ਜਾਂਦਾ ਸ਼ਾਹ ਜੀ, ਕੋਈ ਗੱਲ ਨਹੀਂ।
ਹਾਂਜੀ,
ਅਠਾਰਾਂ ਲੀਟਰ ਪੱਕਾ ਹਨਾ ਜੀ?
ਹਾਂ, ਦੁੱਧ ਦੇ ਥੱਲੇ ਵੀਰ ਇੱਕੀ ਬਾਈ ਕਿਲੋ ਸੀਗਾ, ਤੇ ਪੁੱਤਰ ਦੋ ਚਾਰ ਦਿਨ ਰਹਿ ਗਈ ਤੇ ਦੁੱਧ ਚਲੋ ਕੋਈ ਨਹੀਂ, ਇੰਨਾ ਕੁ ਤਾਂ ਇਹਨੇ ਕਰ ਹੀ ਜਾਣਾ ਵਾ।
ਅੱਛਾ ਜੀ। ਹਾਂਜੀ,
ਫਿਕਸ ਲੇਵੇ ਦੀ, ਬੰਦ ਲੇਵੇ ਦੀ ਵੱਛੀ, ਬਾਕੀ ਭੈਣ ਭਰਾਵਾਂ ਦੇ ਸਮਝ ਚ ਆ ਹੀ ਜਾਣੀ ਆ।
ਚਵਾਈ ਚੁਈ ਥਣ ਥੁਣ ਕਿਵੇਂ ਸ਼ਾਹ ਜੀ?
ਇਹਦਾ ਵੀ ਵੀਰ ਮੈਂ ਕਹਿੰਦਾ ਵੀ ਗੱਲਾਂ ਗਾਹਨੀਆਂ ਤੇ।
ਠੀਕ ਹੈ ਜੀ,
ਹਾਂ, ਬਾਕੀ ਇਹਦੀਆਂ ਵੀ ਆਪਾਂ ਇੱਕ ਦੋ ਦੋ ਧਾਰਾਂ ਮਰਵਾ ਦਿੰਦੇ ਆਪਾਂ, ਤੋਂ ਲਾ ਕੇ ਫੁਲਕਾਰੀ ਜੀ ਵਿਖਾ ਦਿੰਦੇ ਆ। ਆ ਰੱਖ ਦੇ ਵੀਰੇ, ਪ੍ਰਿੰਟ ਚੈੱਕ ਕਰੋ ਵੱਛੀ ਦਾ ਕਿੱਡਾ ਸੋਹਣਾ ਹੈ।
ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਸ਼ਾਹ ਜੀ, ਬਹੁਤ ਸੋਹਣਾ।
ਹਾਂ,
ਲਓ ਜੀ, ਕਰੋ ਜੀ ਚੈੱਕ।
ਇਹਦੀਆਂ ਮਰਵਾ ਦਿੰਦੇ ਧਾਰਾਂ ਹੀ। ਇਹਦੇ ਨਾਲ ਇੱਕ ਤਾਂ ਨਾ ਥੋੜਾ ਜਿਹਾ ਇਹਦੇ ਨਾਲ ਬਾਅਦ ਪਲਕਰੇ ਜਿਹੇ ਹੋ ਗਏ ਸੀਗੇ, ਉਹਦਾ ਕਰਕੇ ਮੈਂ ਥੋੜਾ ਵੰਡ ਘੱਟ ਪਾਉਣਾ। ਆ ਦੇਖੋ ਮਾੜੇ ਮਾੜੇ ਜਿਹੇ ਨਾ, ਤੇ ਉਹ ਥੋੜਾ ਦੁੱਧ ਦਾ ਪ੍ਰੈਸ਼ਰ ਪੈਂਦਾ ਨਾ ਜਦੋਂ ਚੋਣ ਦੇ ਟਾਈਮ ਤੇ ਉਹਦੀ ਫਸ ਜਾਂਦੀ ਵੱਛੀ, ਤੇ ਉਹ ਥੋੜੇ ਨਾ ਪਾੜ ਜਾਂਦੇ ਆ ਥਣ ਜੇ ਫਿਰ, ਤੇ ਫਿਰ ਆਖੀਦਾ ਵੀ ਥੋੜਾ ਜਿਹਾ ਵੰਡ ਹਿਸਾਬ ਦਾ ਰੱਖਿਆ ਜਿਵੇਂ।
ਅੱਛਾ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਥਣ ਥੁਣ ਸ਼ਾਹ ਜੀ ਪੂਰੇ ਐ ਤਸੱਲੀ ਬਖਸ਼।
ਮੈਂ ਕਹਿੰਦਾ ਵੀਰੇ ਮੁੱਠੀ ਵਾਲਾ ਥਣ ਆ, ਬੰਦ ਲੇਵੇ ਦੀ ਆ, ਮਗਰ ਵੀ ਇਹਦੇ ਵੱਛੀ ਆ।
ਹਾਂਜੀ,
ਵੱਛੀਆਂ ਚਲ ਦੋਵਾਂ ਸੋਹਣੀਆਂ, ਵੱਛੀ ਦੀ ਫੇਸ ਕੁਆਲਿਟੀ ਵੇਖੋ, ਉਹ ਬੋਈ ਆਪਦੀ ਮਾਂ ਦੇ ਸੋਹਣੀ ਆ ਹੈ।
ਲਓ ਪੂਰੀ ਪੂਰੀ,
ਵੱਛੀ ਦੀ ਬੇਲ ਬੂਲ ਦੇਖੋ ਕਿੱਡੀ ਆ।
ਬਹੁਤ ਸੋਹਣੀ, ਕਿਆ ਬਾਤਾਂ ਗੱਲਾਂ।
ਆਜੋ ਵੀ ਚੈੱਕ ਕਰਵਾ ਦਈਏ।
ਲਓ ਜੀ, ਕੋਈ ਭੂਰ ਛੱਟਾ ਨਹੀਂ ਜੇ। ਅਗਲੇ ਥਣਾਂ ਦੀ ਚਵਾਈ, ਚਵਾਈ ਆ ਮਗਰਲਿਆਂ ਦੀ ਚਵਾਈ।
ਆ ਮਗਰ ਲਿਆਂ ਦੀ
ਲਓ ਜੀ, ਕਰੋ ਜੀ ਚੈੱਕ।
ਓਕੇ ਆ ਤੇ ਮੈਂ ਕਹਿੰਦਾ ਥਾਂ ਤੁਹਾਨੂੰ ਦੇਖੋ ਕਿੱਡਾ।
ਓਕੇ ਹੈ ਜੀ। ਲਓ ਜੀ, ਸੀਲ ਸਲਾਗ ਵੀ ਪੂਰੀ, ਕੋਈ ਵੰਗਾ ਨਹੀਂ ਲਈਆਂ, ਕੋਈ ਕੁਛ ਨਹੀਂ, ਜਿੱਦਾਂ ਮਰਜ਼ੀ।
ਹਾਂਜੀ, ਇਹ ਬੱਚੀਆਂ ਵੀਰੇ ਬਰੀਡ ਵਾਲੀਆਂ ਨੇ। ਅੱਜ ਕੱਲ ਸਾਰੇ ਭੈਣ ਭਰਾ ਨਾ ਜਿਹੜੇ ਵੀ ਵੀਰੇ ਕਰਦੇ ਆ ਬਰੀਡਿੰਗ ਤੇ ਕੰਮ, ਘਰੇਲੂ ਵੀ ਚਲੋ ਕੋਈ ਭੈਣ ਭਰਾ ਨਾ ਹੁਣ ਘਰਾਂ 'ਚ ਕਹਿ ਦਿੰਦੇ ਫਾਰਮ ਵਾਲੀਆਂ ਫਾਰਮ ਵਾਲੀਆਂ, ਜਿਹੜੇ ਸਮਾਲ ਫਾਰਮ ਜਿੰਨਾ ਘਰੇ ਰੱਖੀਆਂ ਨੇ ਉਹ ਵੀ ਵੀਰੇ ਜ਼ਿਆਦਾਤਰ ਹੁਣ ਬਰੀਡ ਤੇ ਧਿਆਨ ਦਿੰਦੇ ਆ।
ਹਾਂਜੀ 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 ਹਾਂਜੀ,
ਜਿੰਨਾ ਦੋ ਦੋ ਚਾਰ ਚਾਰ ਡੰਗਰ ਰੱਖੇ ਆ ਨਾ, ਉਹ ਵੀ ਚੰਗਾ ਸੀਮਨ ਹੀ ਰਖਾਉਂਦੇ ਆ ਤੇ ਚੰਗੇ ਸੀਮਨ ਦਾ ਰਿਜ਼ਲਟ ਇਹ ਵੇਖ ਲਓ ਵੀ ਘਰਾਂ 'ਚ ਵੀ ਜਿਹੜੀਆਂ ਸੋਹਣੀਆਂ ਵੱਛੀਆਂ ਤਿਆਰ ਹੋਈਆਂ ਨੇ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ, ਬਹੁਤ ਪੂਰੀ ਕੁਆਲਿਟੀ ਦੇ ਵਿੱਚ ਤੇ ਗਾਂ ਬੱਚਾ ਵੀ ਪੂਰਾ ਕੁਆਲਿਟੀ ਦੇ ਵਿੱਚ ਹੈ, ਹਨਾ ਜੀ।
ਹਾਂਜੀ ਹਾਂ, ਬਹੁਤ ਸੋਹਣੀਆਂ ਵੀਰੇ, ਬਹੁਤ ਸੋਹਣੀ, ਪੂਰਾ ਪੂਰਾ। ਹਾਂਜੀ ਬਿਲਕੁਲ।
ਤੇ ਸ਼ਾਹੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹਦਾ ਵੀਰ ਜੀ ਮੁੱਲ ਪਝੱਤਰ ਕਰਾ ਲਓ ਤੇ ਇਹ ਵੀਰੇ ਜੈਸ ਨੋ ਜਿਹੜੀ ਆਪਾਂ ਸੱਤਰ ਹਜ਼ਾਰ ਦੀ ਵੀਰੇ ਪੂਰੀ ਦੇ ਦਾਂਗੇ, ਸੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸੱਤਰ ਹਜ਼ਾਰ ਪੂਰੇ।
ਤੇ ਬੱਚੀ ਵੇਖ ਲਓ ਬਾਕੀ ਕਿੱਡੀ ਮਤਲਬ ਕਿ ਰੰਗ ਰੂਪ ਕਿੱਡਾ ਸੋਹਣਾ ਹੈ। ਤੇ ਦੁੱਧ ਵੀ ਇਸ ਲਈ ਵੀਰੇ ਅਠਾਰਾਂ ਕਿਲੋ ਆ, ਦੁੱਧ ਪੁੱਤਰਾ ਵਧੂਗੀ, ਦੁੱਧ ਤਾਂ ਇੱਕੀ ਬਾਈ ਕਿਲੋ ਤੇ ਜਾਊਗੀ, ਥੋੜਾ ਜਿਹਾ ਦਿਲ ਨਹੀਂ ਵੱਛੀ ਨੇ ਧਰਿਆ।
ਹਾਂਜੀ, ਠੀਕ ਹੈ ਜੀ,
ਹਾਂ, ਇਹ ਸੱਤਰ ਹਜ਼ਾਰ ਦੀ ਵੀਰੇ ਪੂਰੀ ਦੇ ਦਾਂਗੇ। ਬਾਕੀ ਕੁਆਲਿਟੀ ਚੈੱਕ ਕਰਾ ਦਿਓ ਭੈਣ ਭਰਾਵਾਂ।
ਠੀਕ ਹੈ ਜੀ।
ਸ਼ਾਮਾਂ ਨੂੰ ਟਾਈਮ ਬਾਰਾਂ ਦਾ ਆਇਆ, ਸ਼ਾਮਾਂ ਨੂੰ ਵੇਖਿਓ ਵੱਛੀਆਂ ਕਿੱਥੇ ਜਾਣੀਆਂ ਇਹ।
ਬਾਰਾਂ ਦਾ ਟਾਈਮ, ਕਿੱਥੇ ਜਾਣੀਆਂ, ਸਹੀ ਗੱਲ ਹੈ ਜੀ।
ਹਾਂ ਬਿਲਕੁਲ ਐਨ।
ਚਵਾਈ ਚੁਈ ਹੋ ਗਈ ਹੈ ਨਾ ਜੀ ਇਹਨਾਂ ਦੀ?
ਹਾਂਜੀ ਹਾਂਜੀ, ਚਵਾਈ ਸਵੇਰੇ ਹੋਈ ਆ ਤੇ ਹਾਂ ਚਵਾਈ ਹੋਈ ਆ।
ਠੀਕ ਹੈ ਜੀ।
ਜਿਸ ਤਰ੍ਹਾਂ ਮਰਜੀ ਭੈਣ ਭਰਾ ਆਵੇ ਤਸੱਲੀ ਕਰੇ।
ਲਓ ਜੀ, ਕਰੋ ਚੈੱਕ। ਤੇ ਰੇਟ ਵੀਰ ਜੀ ਪੱਕਾ ਰੇਟ ਕੀ?
ਇਹ ਫਿਕਸ ਆ ਵੀਰੇ, ਉਹ ਸੱਤਰ ਹਜ਼ਾਰ ਰੁਪਏ ਦੀ ਵੱਛੀ ਮਿਲਣੀ ਜੱਸ ਨੂੰ, ਇਹ ਛਿਹੱਤਰ ਦੀ ਮਿਲਣੀ ਆ।
ਅੱਛਾ ਜੀ, ਸੱਤਰ ਹਜ਼ਾਰ।
ਇਹਦੇ ਚੋਂ ਇੱਕ ਹਜ਼ਾਰ ਰੁਪਇਆ ਛੋੜ ਕਰਦਾ ਪੁੱਤਰਾ, ਪੰਜ ਸੌ ਕਰਨੀ ਸੀ, ਉਹੀ ਪੰਜ ਸੌ ਰੁਪਇਆ ਮੈਂ ਹੋਰ ਕਰ ਦੂੰ, ਜਿਹੜਾ ਪਝੱਤਰ ਹਜ਼ਾਰ ਰੁਪਇਆ ਪੂਰਾ ਆਪਾਂ ਲੈਣਾ ਏ।
ਠੀਕ ਹੈ ਜੀ,
ਉਹਦੇ ਚੋਂ ਭੈਣ ਭਰਾ ਛੋੜ ਛੱਪੇ ਲਈ ਨਾ ਮੇਰਾ ਭੈਣ ਭਰਾ ਜਾਵੇ।
ਠੀਕ ਹੈ,
ਤੇ ਬਾਕੀ ਵੇਖੋ ਵੀ ਆਪਾਂ ਵੀ ਪੈਸੇ ਲਾ ਕੇ ਵੀਰੇ ਲਿਆਂਦੀਆਂ ਨੇ ਜਿਹੜੀਆਂ ਸੋਹਣੀਆਂ ਜਿਹੜੀਆਂ ਚੰਗੀਆਂ ਗਾਵਾਂ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ, ਲੱਭਣੀਆਂ,
ਅੱਜ ਕੱਲ ਲੋਕੀ ਘਰਾਂ ਵਾਲੇ ਵੀ ਵੀਰੇ ਲੱਖ ਲੱਖ ਰੁਪਇਆ ਬਾਹਰ ਮੰਗਦੇ ਆ, ਬੜੀ ਬੜੀ ਦੋ ਦੋ ਤਿੰਨ ਤਿੰਨ ਵਾਰੀ ਜਾਈਦਾ ਇੱਕ ਡੰਗਰ ਤੇ, ਤੇ ਦਸ ਦਸ ਗਾਹਕ ਅਗਲੇ ਲਵਾਉਂਦੇ ਆ ਤੇ ਫਿਰ ਜਾ ਕੇ ਡੰਗਰ ਦਿੰਦੇ ਆ ਵੀਰੇ।
ਸਹੀ ਗੱਲ ਹੈ, ਲੱਭਣੀਆਂ ਬੜੀਆਂ ਮੁਸ਼ਕਲ ਹੈ। ਹਾਂਜੀ, ਫੇਰ ਜਾ ਕੇ। ਹਾਂਜੀ
ਇਹ ਸੌਖਾ ਨਹੀਂ ਗਾ ਡੰਗਰ ਲੈਣਾ, ਬੜਾ ਔਖਾ ਵਾ। ਹੁਣ ਆਪਾਂ ਵੀਡੀਓ ਚਲੋ ਆਪਾਂ ਨੂੰ ਦੂਜੇ ਤੀਜੇ ਦਿਨ ਆਪਾਂ ਪਾਉਂਦੇ ਆ ਤੇ ਡੰਗਰ ਬੜਾ ਔਖਾ ਵੀਰੇ ਲੱਭਣਾ, ਸੁਥਰਾ ਡੰਗਰ ਲੱਭਣਾ ਔਖਾ ਵਾ।
ਹਾਂਜੀ ਹਾਂਜੀ, ਸਹੀ ਗੱਲ ਹੈ
ਉਹੋ ਜਿਹੇ ਡੰਗਰ ਵੀਰੇ ਇਕੱਠੇ ਕਰਨੇ ਆ ਤੇ ਮਾੜੇ ਮੋਟੇ ਜਿਹੇ ਤੇ ਉਹਦਾ ਭਾਵੇਂ ਆਪਾਂ ਦਿਹਾੜੀ 'ਚ ਦਸ ਇਕੱਠੇ ਕਰਦੇ ਸ਼ਾਮ ਤਰੀਕ।
ਦਾ, ਸਹੀ ਗੱਲ, ਸਹੀ ਗੱਲ, ਬਿਲਕੁਲ
ਆਪਾਂ ਡੰਗਰ ਲੈਣਾ ਵਾ ਜਿਹੜਾ ਆਪਣੇ ਮਨ ਨੂੰ ਚੰਗਾ ਲੱਗਦਾ, ਕਿਉਂਕਿ ਆਪਣੇ ਮਨ ਨੂੰ ਚੰਗਾ ਲੱਗੂਗਾ ਤੇ ਅਗਲੇ ਭੈਣ ਭਰਾ ਦੇ ਮਨ ਨੂੰ ਚੰਗਾ ਲੱਗੂਗਾ, ਠੀਕ ਨੀ?
ਸਹੀ ਗੱਲ, ਸਹੀ ਗੱਲ, ਬਿਲਕੁਲ।
ਆਪਾਂ ਸੁਥਰਾ ਡੰਗਰ ਲੈਣਾ ਵਾ, ਬੇਸ਼ੱਕ ਦੋ ਚਾਰ ਹਜ਼ਾਰ ਰੁਪਏ ਦੀ ਗੱਲ ਕੋਈ ਨਹੀਂ ਹੁੰਦੀ।
ਹਾਂਜੀ, ਵੀ ਅਗਲਾ ਵੀ ਵੀਰ ਜਿਹੜਾ ਖੜੇ ਯਾਦ ਕਰੇ
ਬਿਲਕੁਲ ਵੀਰੇ, ਅੱਜ ਕੱਲ ਜਿਹਨੇ ਹੁਣ ਮੰਨ ਲਓ ਜੇ ਕਿਸੇ ਨੇ ਸੱਠ ਲਾਉਣਾ, ਕਿਸੇ ਨੇ ਪੈਂਹਠ ਲਾਉਣਾ, ਉਹਨੂੰ ਦੋ ਚਾਰ ਹਜ਼ਾਰ ਨਾਲ ਉਹਨੂੰ ਅਗਲੇ ਨੂੰ ਫਰਕ ਕੋਈ ਨਹੀਂ ਪੈਣਾ। ਆਪਾਂ ਨੂੰ ਵੀ ਕੋਈ ਨਹੀਂ ਵੀਰੇ ਪੈਣਾ, ਜਿਹੜਾ ਆਉਂਦਾ ਆਉਂਦਾ ਡੰਗਰ ਸੋਹਣਾ ਸੁਨੱਖਾ ਆਉਂਦਾ ਆਉਂਦਾ ਸੇਲ ਹੋ ਜੇ, ਦੋ ਤਿੰਨ ਹਜ਼ਾਰ ਰੁਪਇਆ ਦੇ ਜੇ, ਉਹਦੇ ਨਾਲ ਦੀ ਵੀਰੇ ਰੀਸ ਨਹੀਂ ਹੈਗੀ, ਠੀਕ ਨੀ?
ਪੈਣਾ, ਸਹੀ ਗੱਲ। ਹਾਂਜੀ, ਸਹੀ ਗੱਲ ਹੈ, ਸਹੀ ਗੱਲ।
ਤੇ ਜਿਹੜੇ ਭੈਣ ਭਰਾ ਨੇ ਡੰਗਰ ਲੈਣਾ ਵਾ, ਉਹਨੂੰ ਵੱਛੀ ਵਾਲੀ ਜਾਂ ਸੋਹਣੀ ਸੁਨੱਖੀ ਗਾਂ ਮਿਲ ਜੇ, ਚੰਗੀ ਮਿਲ ਜੇ, ਝੂਠ ਨਾ ਕੋਈ ਉਹਦੇ 'ਚ ਹੋਵੇ, ਦੁੱਧ ਚੰਗਾ ਹੋਵੇ ਤੇ ਸਾਫ ਸੁਥਰੀ ਹੋਵੇ, ਉਹਨੂੰ ਚਾਰ ਪੰਜ ਹਜ਼ਾਰ ਰੁਪਇਆ ਵੱਧ ਲਾਉਣਾ ਕੋਈ ਵੀਰੇ ਦੁਖਦਾ ਨਹੀਂਗਾ।
ਹਾਂਜੀ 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 ਹਾਂਜੀ,
ਕਿਉਂਕਿ ਇਹਨਾਂ ਕਰਮਾਂ ਵਾਲੀਆਂ ਨੇ ਜੇ ਹਜ਼ਾਰ ਰੁਪਏ ਦਾ ਅੱਠ ਸੌ ਦਾ ਰੋਜ਼ ਦਾ ਦੁੱਧ ਦਿੱਤਾ ਤੇ ਇਹਨਾਂ ਪੰਜਾਂ ਸੱਤਾਂ ਦਿਨਾਂ ਚ ਆਪਦਾ ਪੰਜ ਸੱਤ ਹਜ਼ਾਰ ਦਾ ਭਾਂਗਾ ਕੱਢ ਜਾਣਾ।
ਸਹੀ ਗੱਲ ਹੈ ਜੀ। ਕੱਢ ਜਾਣਾ, ਕੱਢ ਜਾਣਾ, ਬਿਲਕੁਲ ਸਹੀ ਗੱਲ ਹੈ।
ਹਾਂ ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਵੀਰ ਜੀ ਆਪਣਾ ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ, ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ।
ਹਾਂਜੀ ਹਾਂਜੀ,
ਪਿੰਡ ਆਪਣਾ ਘਰਿਆਲਾ ਜੇ, ਤਹਿਸੀਲ ਆਪਣੀ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ,
ਪੱਟੀ ਤੋਂ ਖੇਮਕਰਨ ਰੋਡ ਦੇ ਉੱਤੇ ਆਪਣਾ ਪਿੰਡ ਪੈਂਦਾ ਘਰਿਆਲਾ, ਦੋ ਤਿੰਨ ਕਿਲੋਮੀਟਰ ਮੇਨ ਅੱਡਾ ਵਾ।
ਠੀਕ ਹੈ ਜੀ।
ਮੇਨ ਅੱਡੇ ਤੇ ਆਣ ਕੇ ਕੋਈ ਫੋਨ ਲਾ ਲੇ, ਚਾਹੇ ਤਾਂ ਅਗਲੇ ਨੂੰ ਲੈ ਆਵਾਂਗੇ ਤੇ ਐਡਰੈਸ ਸਮਝਾ ਦਾਂਗੇ।
ਹਾਂਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਓਕੇ ਵੀਰ ਜੀ, ਸਤਿ ਸ਼੍ਰੀ ਅਕਾਲ।
ਓਕੇ ਵੀਰ ਜੀ, ਸਤਿ ਸ੍ਰੀ ਅਕਾਲ। ਦੋਸਤੋ, ਇਹ ਅੱਜ ਦੇ ਦੋ ਨਗ ਆਪਣੇ, ਤੇ ਹੋਰ ਇਸ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਚੈਨਲ ਨਾਲ ਜੁੜੇ ਰਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।